ਪਰ ਜਿਹੜੇ ਮੇਲਸ ਨੇ, ਉਹ ਆਪਣੇ ਘਰੋਂ ਬਾਹਰ ਚਲੇ ਜਾਂਦੇ ਨੇ, ਉਹਨਾਂ ਦਾ ਫਰੈਂਡ ਸਰਕਲ ਹੁੰਦਾ ਜਾਂ ਸੋਸ਼ਲ ਸਰਕਲ ਹੁੰਦਾ, ਜਾਂ ਉਹ ਇੰਨੇ ਸਟਕ ਆਪਣੇ ਕੰਮ 'ਚ ਹੀ ਇੰਨੇ ਸਟਕ ਹੋ ਜਾਂਦੇ। ਇਹ ਨਹੀਂ ਕਿ ਉਹਨਾਂ ਨੂੰ ਕੰਮ ਦਾ ਸਟ੍ਰੈਸ ਨਹੀਂ ਹੋ ਰਿਹਾ, ਕੰਮ ਦਾ ਸਟ੍ਰੈਸ ਹੋ ਰਿਹਾ, but emotionally males are more stronger. ਕਿਉਂ? Due to their hormones only. ਪਰ ਜਿਹੜਾ ਫੀਮੇਲ ਹਾਰਮੋਨ ਹੈ, that is changing. ਕਿਉਂ? ਕਿਉਂਕਿ ਉਹਦੇ ਵਿੱਚ ਹਰ ਮੰਥਲੀ ਮੈਂਸਸ ਜਿਹੜਾ ਸਾਈਕਲ ਹੈ, ਉਹ ਖੁਦ ਨਹੀਂ ਉਹਨਾਂ ਨੂੰ ਪਤਾ ਕਿ ਉਹ ਫੇਸਿਸ ਜਿਹੜੇ ਹੈਗੇ ਨੇ, ਮੂਡ ਸਵਿੰਗਸ ਦੇ ਫੇਸਿਸ ਨੇ, ਉਹ ਫੀਮੇਲ ਖੁਦ ਨੂੰ ਨਹੀਂ ਪਤਾ ਕਿ ਉਹਦਾ ਮੂਡ ਜਿਹੜਾ ਹੈਗਾ ਕਿਸ ਵੇਲੇ ਚੇਂਜ ਹੋਣਾ।
ਉਹਦੇ 'ਚ ਵੀ ਆਪਣੇ ਫੇਸਿਸ ਆਉਂਦੇ ਆ ਜੇ।
ਸੋ ਉਹਦੇ ਵਿੱਚ ਤੁਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਕੋਈ ਸਟਰੋਂਗ ਹੈ ਜਾਂ ਇਕੱਲਾ ਵੀਕ ਹੈ। ਉਹਦੇ ਵਿੱਚ ਡਿਊ ਟੂ ਨੇਚਰ, ਜੋ ਨੇਚਰ ਨੇ, ਪਰਮਾਤਮਾ ਨੇ ਇਨਸਾਨੀ ਸਰੀਰਕ ਬਣਾਤਾ, ਉਹ ਚੀਜ਼ ਨੂੰ ਉਹਦੇ ਅਕੋਰਡਿੰਗ ਅਡਾਪਟ ਕਰਨਾ ਉਹ ਬਹੁਤ ਇੰਪੋਰਟੈਂਟ ਹੈ, ਫੀਮੇਲਸ ਲਈ ਵੀ, ਮੇਲ ਲਈ ਵੀ। ਇਸੇ ਕਰਕੇ ਜਦੋਂ ਆਪਾਂ ਕਪਲ ਕਾਉਂਸਲਿੰਗਸ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਮੇਲਸ ਨੂੰ ਸਮਝਾਉਂਦੇ ਹਾਂ ਕਿ how to understand a female better, and ਇਸੇ ਤਰ੍ਹਾਂ ਫੀਮੇਲ ਨੂੰ ਸਮਝਾਇਆ ਜਾਂਦਾ how to understand your male.
Male.
ਜਦੋਂ ਦੋਨੇ ਜਣਿਆਂ ਨੂੰ ਅਹ ਜਿਵੇਂ ਪ੍ਰੀ ਵੈਡਿੰਗ ਅੱਜ ਕੱਲ੍ਹ ਬੜਾ ਟ੍ਰੈਂਡ ਹੈ ਫੋਟੋਗ੍ਰਾਫੀ ਦਾ, ਵੀਡੀਓਗ੍ਰਾਫੀ ਦਾ, ਜੇ ਪ੍ਰੀ ਵੈਡਿੰਗ ਕਾਉਂਸਲਿੰਗਸ ਲੋਕ ਲੈਣ ਰਿਸ਼ਤਾ ਜੋੜਨ ਤੋਂ ਬਾਅਦ, ਯਾਨੀ ਪੰਡਿਤ ਕੋਲ ਚਲੇ ਗਏ, ਗੁਣ ਮਿਲਾ ਲਏ ਤੇ ਸਾਰਾ ਕੁਝ ਦੇਖ ਲਿਆ, ਘਰ-ਬਾਰ ਦੇਖ ਲਿਆ, ਪੈਸਾ ਦੇਖ ਲਿਆ, ਜੌਬ ਦੇਖ ਲਈ, ਸਾਰਾ ਕੁਝ ਦੇਖ ਲਿਆ ਆਪਾਂ, ਰਿਲੀਜਨ ਦੇਖ ਲਿਆ। ਪਰ ਸੋਚੋ, ਜਦੋਂ ਇਹ ਸਾਰਾ ਕੁਝ ਵੇਰਵਾ ਦੇ ਕੇ ਜੇ ਕਿਸੇ ਨੂੰ ਇਹ ਗਿਆਨ ਹੀ ਹੈ ਨਹੀਂ ਕਿ ਵਿਆਹ ਨੂੰ ਚਲਾਉਣਾ ਕਿਵੇਂ ਹੈ, ਤੇ ਵਿਆਹ ਜਦੋਂ ਹੋਊਗਾ ਤਾਂ ਕੀ ਨਵੀਆਂ ਜ਼ਿੰਮੇਵਾਰੀਆਂ ਪੈਣਗੀਆਂ, ਚਾਹੇ ਉਹ ਲਵ ਮੈਰਿਜ ਹੈ, ਚਾਹੇ ਅਰੇਂਜ ਮੈਰਿਜ ਹੈ, ਤਾਂ ਜਿਹੜੇ ਉਹ ਸੁਪਨੇ ਬੱਚੇ ਜਵਾਨੀ 'ਚ ਦੇਖਦੇ ਨੇ, ਚਾਹੇ ਉਹ ਲਵ ਮੈਰਿਜ ਵਾਲੇ ਦੇਖਣ ਚਾਹੇ ਅਰੇਂਜ, ਉਹ ਪੂਰੇ ਨਹੀਂ ਹੋ ਪਾਉਂਦੇ। ਜਿਹਦੇ ਵਿੱਚੋਂ ਦੀ ਕੀ ਆਉਂਦਾ ਹੈ ਕਿ ਸੌ ਦੇ ਵਿੱਚੋਂ ਜੇ ਡਾਟਾ ਕੱਢੋ ਤਾਂ ਨੜਿੰਨਵੇਂ ਪਰਸੈਂਟ ਲੋਕ ਆਪਣੀ ਮੈਰਿਜ ਲਾਈਫ ਤੋਂ ਕੁਝ ਟਾਈਮ ਦੇ ਵਿੱਚ ਜਾ ਕੇ ਚੇਂਜ ਹੋ ਜਾਂਦੇ ਨੇ। ਉਹਨਾਂ ਦੇ ਵਿੱਚ ਨੈਗੇਟਿਵਿਟੀਜ਼ ਜ਼ਿਆਦਾ ਵੱਧ ਜਾਂਦੀਆਂ ਨੇ, ਪੋਜ਼ਿਟਿਵਿਟੀਆਂ ਘਟ ਜਾਂਦੀਆਂ ਨੇ। ਸੋ ਇਹ ਚੀਜ਼ ਬਾਰੇ ਜੇ ਤੁਸੀਂ ਵਿਸਥਾਰ 'ਚ ਸੋਚੋ, ਗੰਭੀਰ ਗੰਭੀਰਤਾ ਨਾਲ ਲਵੋ, ਤਾਂ ਪ੍ਰੀ ਵੈਡਿੰਗ ਕਾਉਂਸਲਿੰਗਸ ਦੀ ਬਹੁਤ ਵੱਡੀ ਇੰਪੋਰਟੈਂਸ ਹੈ ਤੇ ਬਹੁਤ ਵੱਡੀ ਡਿਮਾਂਡ ਵੀ ਹੈ, ਜਿਹਦੇ ਵਿੱਚ ਬੱਚਿਆਂ ਨੂੰ ਇਹ ਪਹਿਲਾਂ ਪਤਾ।